ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਸੌਂਪ ਰਹੇ ਨੇ। ਪ੍ਰਾਈਵੇਟ ਬਿੱਲ MSP ਦੇ ਉੱਤੇ ਲਿਆਉਣ ਦੀ ਗੱਲ ਚੱਲ ਰਹੀ ਹੈ। ਕੱਲ ਬੀਜੇਪੀ ਦੇ ਐਮਪੀਜ਼ ਨੂੰ ਛੱਡ ਕੇ ਬਾਕੀ ਸਾਰੇ ਐਮਪੀ, ਚਾਹੇ ਉਹ ਐਨਡੀਏ ਦਾ ਹਿੱਸਾ ਨੇ, ਚਾਹੇ ਉਹ ਇੰਡੀਆ ਗੱਠਜੋੜ ਦਾ ਹਿੱਸਾ ਨੇ, ਸਭ ਨੂੰ ਮੰਗ ਪੱਤਰ ਦਿੱਤੇ ਗਏ ਨੇ ਜੀ।
ਕੱਲ ਨਾ ਜੀ, ਹਾਂ, ਸਾਰੇ ਜਿਹੜੇ ਕਿ ਗੈਰ ਭਾਜਪਾਈ ਐਮਪੀ ਨੇ, ਮੇਰੇ ਖਿਆਲ 'ਚ ਪੂਰੇ ਭਾਰਤ ਭਰ 'ਚ ਦਿੱਤੇ ਗਏ ਨੇ, ਇਕੱਲੇ ਪੰਜਾਬ 'ਚ ਨਹੀਂ ਦਿੱਤੇ ਗਏ ਨੇ।
ਹੂੰ ਬਿਲਕੁਲ ਜੀ।
Sanyukt Kisan Morcha ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਤੇ ਇਹਨਾਂ ਨੇ ਦਿੱਤੇ ਨੇ ਮੰਗ ਪੱਤਰ ਜੀ। ਤੇ ਉੱਥੇ ਹੀ ਪਹੁੰਚ ਗਿਆ ਜੀ। ਅੰਮ੍ਰਿਤਪਾਲ ਨੂੰ ਵੀ ਦਿੱਤਾ ਮੰਗ ਪੱਤਰ, ਉਹਨਾਂ ਦਾ ਪਿਤਾ ਜੀ ਸੀਗੇ Tarsem Singh ਉੱਥੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹਨਾਂ ਨੇ। ਆਪ ਤਾਂ ਨਹੀਂ ਖੈਰ, ਤਾਂ ਆਪ ਤਾਂ ਜੇਲ੍ਹ ਵਿੱਚ ਨੇ ਉਹ। ਤੇ ਪਟਿਆਲੇ ਧਰਮਵੀਰ ਗਾਂਧੀ ਨੂੰ ਦਿੱਤਾ, ਧਰਮਵੀਰ ਗਾਂਧੀ ਦਾ ਆਪ ਹੀ ਆ ਗਏ ਲੈਣ ਵਾਸਤੇ ਮੰਗ ਪੱਤਰ। ਤੇ ਗੁਰਜੀਤ ਔਜਲਾ ਨੂੰ ਵੀ ਮੰਗ ਪੱਤਰ ਦਿੱਤਾ ਉਹਨਾਂ ਨੇ। ਅੱਛਾ, ਵੱਖ-ਵੱਖ ਤਰੀਕੇ ਨਾਲ ਸੁੱਖੀ ਰੰਧਾਵਾ ਨੂੰ ਵੀ ਦਿੱਤਾ ਮੰਗ ਪੱਤਰ, ਪਹੁੰਚਿਆ। ਤੇ ਰਾਜਾ ਵੜਿੰਗ ਨੂੰ ਦਿੱਤਾ, ਚਰਨਜੀਤ ਚੰਨੀ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਮੰਗ ਪੱਤਰ ਦਿੱਤਾ ਉਹਨਾਂ ਨੇ। ਤੇ ਕਿਸਾਨਾਂ ਨੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ, ਇੱਕ ਤਾਂ MSP ਦੀ ਗਰੰਟੀ, ਕਾਨੂੰਨੀ ਗਰੰਟੀ, ਲਖੀਮਪੁਰ ਖੀਰੀ ਦੇ ਵਿੱਚ ਨਹੀਂ ਘਟਨਾ ਵਾਪਰੀ ਸੀਗੀ, ਉਹਨਾਂ ਦੇ ਜਿਹੜੇ ਕਾਤਲ ਸੀਗੇ, ਜੋ ਮੰਤਰੀ ਸੀਗਾ ਉਸ ਵੇਲੇ, ਹੁਣ ਤਾਂ ਮੈਂ ਕਿਹਾ ਹਾਰ ਗਿਆ ਉਹ, ਅਜੇ ਮਿਸ਼ਰਾ ਟੈਣੀ ਹਾਰ ਗਿਆ ਹੁਣ ਤਾਂ, ਉੱਥੋਂ ਲੋਕਾਂ ਨੇ ਹਰਾਤਾ ਉਹਨੂੰ। ਤੇ ਉਹਨੂੰ ਸਜ਼ਾ ਦੇਣ ਵਾਸਤੇ ਇਹ ਗੱਲ ਹੋ ਗਈ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕੀਤੀ ਆ ਕਿ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ ਤੁਸੀਂ, ਜਿਹੜੇ ਮਜ਼ਦੂਰ ਹੈਗੇ ਨੇ ਉਹਨਾਂ ਦਾ ਕਰਜ਼ਾ ਮਾਫ ਕਰਨ ਦੀ ਮੰਗ ਰੱਖੀ ਹੋਈ ਹੈ ਵਿੱਚ। ਤੇ ਹੋਰ ਕਈ 10-15 ਮੰਗਾਂ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਕੱਲ ਮੰਗ ਪੱਤਰ ਦਿੱਤਾ ਹੈਗਾ ਕੇਂਦਰ ਸਰਕਾਰ ਦੇ ਨਾਂ ਤੇ ਮੈਂਬਰ ਪਾਰਲੀਮੈਂਟ ਨਾਲ। ਇਹ ਵੀ ਗੱਲ ਕੀਤੀ ਆ ਕਿ ਅਸੀਂ ਤਾਂ ਭਾਈ ਪਰਖ ਰਹੇ ਹਾਂ ਮੈਂਬਰ ਪਾਰਲੀਮੈਂਟਾਂ ਨੂੰ, ਬੀਜੇਪੀ ਵਾਲੇ ਸਾਡੇ ਹੈ ਨਹੀਂਗੇ, ਉਹ ਸਾਡੇ Member of Parliament ਨਹੀਂ ਗੇ ਬੀਜੇਪੀ ਵਾਲੇ ਤਾਂ, ਪਰ ਜਿਹੜੇ ਗੈਰ ਭਾਜਪਾ ਦੇ ਬੰਦੇ ਆ, ਕਾਂਗਰਸ ਵਾਲੇ ਹੋ ਗਏ, ਹੋਰ ਪਾਰਟੀਆਂ ਦੇ ਹੋ ਗਏ, ਆਮ ਆਦਮੀ ਪਾਰਟੀ ਦੇ ਹੋ ਗਏ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਉਹ ਕਿਸਾਨਾਂ ਦੀ ਮੰਗ ਰੱਖਣ ਜਾ ਕੇ ਪਾਰਲੀਮੈਂਟ ਦੇ ਵਿੱਚ। ਜੇ ਉਹ ਰੱਖਦੇ ਆ, ਇਹਦਾ ਮਤਲਬ ਸਾਡੇ ਆ ਉਹ, ਜੇ ਨਹੀਂ ਰੱਖਦੇ ਫਿਰ ਤਾਂ ਉਹ ਵੀ ਭਾਜਪਾ ਵਾਲੇ ਵਾਂਗੂ ਹੀ ਆ। ਮਤਲਬ ਕਿ ਇੱਕ ਤਰ੍ਹਾਂ ਦਾ ਕੁੰਡਾ ਲਾਤਾ ਉਹਨਾਂ ਨੇ ਉੱਥੇ ਵੀ ਰੱਖਣਗੇ ਸਾਡੇ ਆ, ਨਹੀਂ ਰੱਖਣਗੇ ਤਾਂ ਤੁਸੀਂ ਜਾਓ ਕੂਚ। ਕਿਸਾਨਾਂ ਨੇ ਮਤਲਬ ਕਿ ਇੱਕ ਕੁੰਡਾ ਲਾ ਕੇ ਉਹਨਾਂ ਨੂੰ ਅੰਦਰ ਬੰਦ ਕਰਤਾ ਕਿ ਸਾਡੇ ਮੁਤਾਬਕ ਹੀ ਤੁਸੀਂ ਕੰਮ ਕਰਨਾ, ਤਾਂ ਹੀ ਕੁੰਡਾ ਥੋੜਾ ਖੋਲਾਂਗੇ ਅਸੀਂ, ਨਹੀਂ ਤਾਂ ਉਹਨੂੰ ਬੰਦ ਰੱਖਾਂਗੇ ਅੰਦਰ ਅਸੀਂ ਆਪਣੇ ਮਾਈਂਡ ਦੇ ਵਿੱਚ। ਸੋ ਇਹ ਉਹਨਾਂ ਨੇ ਕੱਲ ਇਹ ਦਿੱਤੇ ਨੇ ਮੰਗ ਪੱਤਰ ਥਾਂ ਥਾਂ ਤੇ ਜੀ ਆਪਣੀਆਂ ਮੰਗਾਂ ਨੂੰ ਲੈ ਕੇ। ਵੈਸੇ ਉਹਨਾਂ ਦੇ ਮੰਗਾਂ ਕਿਸਾਨਾਂ ਦੀਆਂ ਹੋਰ ਵੀ ਨੇ। ਉਹਨਾਂ ਨੇ 12 ਤਰੀਕ ਨੂੰ ਸ਼ੁਭਕਰਨ ਸਿੰਘ ਜਿਹਨੂੰ ਕਿ ਵਾਅਦਾ ਕੀਤਾ ਸੀ ਪੰਜਾਬ ਸਰਕਾਰ ਨੇ ਕਿ ਸ਼ੁਭਕਰਨ ਜਿਹੜਾ ਕਿ ਸ਼ਹੀਦ ਹੋਇਆ ਸੀਗਾ ਖਨੌਰੀ ਬਾਰਡਰ ਤੇ, ਗੋਲੀ ਵੱਜੀ ਸੀ ਉਹਦੇ ਤੇ, ਉਸ ਦੇ ਗੋਲੀ ਵੱਜਣ ਕਰਕੇ ਉਹ ਸ਼ਹੀਦ ਹੋ ਗਿਆ ਸੀ, ਤੇ ਉਸ ਦੇ ਵਾਅਦਾ ਕੀਤਾ ਸੀ ਪੰਜਾਬ ਸਰਕਾਰ ਨੇ ਕਿ ਅਸੀਂ ਸ਼ੁਭਕਰਨ ਨੂੰ ਵਿਧਾਨ ਸਭਾ 'ਚ ਮਤਾ ਪਾ ਕੇ ਉਹਨੂੰ ਸ਼ਹੀਦ ਦਾ ਦਰਜਾ ਦਿਆਂਗੇ, ਇੱਕ ਨੰਬਰ। ਨੰਬਰ 2, ਉਹਨਾਂ ਦੇ ਪਰਿਵਾਰ ਦੀ ਇੱਕ ਕੁੜੀ ਨੂੰ ਪੁਲਿਸ 'ਚ ਨੌਕਰੀ ਦਿਆਂਗੇ, ਇਹ ਵਾਅਦਾ ਕੀਤਾ ਜੀ ਪੰਜਾਬ ਸਰਕਾਰ ਨੇ। ਤੀਜਾ ਵਾਅਦਾ ਸੀਗਾ ਸ਼ਹੀਦ ਨੂੰ ਜੋ ਮਿਲਦੀ ਆ ਗ੍ਰਾਂਟ 1 ਕਰੋੜ ਰੁਪਏ ਦੀ, ਉਹ ਗ੍ਰਾਂਟ 1 ਕਰੋੜ ਰੁਪਏ ਪਰਿਵਾਰ ਨੂੰ ਅਸੀਂ ਦਿਆਂਗੇ। ਇਹ ਤਿੰਨ ਵਾਅਦੇ ਕੀਤੇ ਸੀ ਪੰਜਾਬ ਸਰਕਾਰ ਨੇ। ਤਾਂ ਉਹ ਐਸਐਸਪੀ ਕੋਲੇ ਐਸਐਸਪੀ ਡਿਊਟੀ ਲਾਈ ਸੀਗੀ ਡੀਸੀ ਦੀ ਬਠਿੰਡੇ ਵਾਲੇ ਦੀ। ਬਠਿੰਡਾ ਜਾ ਕੇ ਪਹੁੰਚਦੇ ਆ ਕਿਸਾਨ ਤੇ ਜਾ ਕੇ ਉਹ ਜਵਾਬ ਦੇ ਦਿੰਦੇ ਆ, ਐਸਐਸਪੀ ਵੀ ਤੇ ਡੀਸੀ ਵੀ ਕਹਿੰਦੇ ਵੀ ਉੱਪਰ ਜਾ ਕੇ ਗੱਲ ਕਰੋ ਤੁਸੀਂ, ਸਾਡੇ ਕੋਲ ਤਾਂ ਇਹਦਾ ਕੋਈ ਅਜੇ ਤੱਕ ਨਹੀਂ ਕੋਈ ਸਪਸ਼ਟ ਪਤਾ ਮਿਲਿਆ ਸਾਨੂੰ। ਇਸ ਗੱਲ ਨੂੰ ਲੈ ਕੇ ਇਹਦੀ ਵਿਰੋਧਤਾ ਵਿੱਚ ਬੜਾ ਵੱਡਾ ਇਕੱਠ ਕੀਤਾ ਜਾ ਰਿਹਾ, ਘਿਰਾਓ ਕੀਤਾ ਜਾ ਰਿਹਾ ਬਠਿੰਡੇ ਦੇ ਵਿੱਚ। ਡੀਸੀ ਤੇ ਐਸਐਸਪੀ ਦਫ਼ਤਰ ਦੋਵੇਂ ਦਫ਼ਤਰ ਇਕੱਠੇ ਨੇ ਉੱਥੇ, ਡੀਸੀ ਤੇ ਐਸਐਸਪੀ ਦਫ਼ਤਰ ਇਕੱਠੇ ਦੋਵੇਂ ਦਫ਼ਤਰਾਂ ਦਾ ਬੜੇ ਵੱਡੇ ਪੱਧਰ ਤੇ ਘਿਰਾਓ ਕੀਤਾ ਜਾ ਰਿਹਾ। ਤਕਰੀਬਨ ਹਜ਼ਾਰਾਂ ਕਿਸਾਨ ਉੱਥੇ ਪਹੁੰਚਣ ਦਾ ਦਾਅਵਾ ਕਰ ਰਹੇ ਨੇ। ਜਿਹੜਾ ਕੱਕਾ ਕੋਟੜਾ ਹੈਗਾ ਉਹ ਤੇ ਜਿਹੜੇ ਕਿ ਇਹ ਪੰਧੇਰ ਹੋਣੀ ਹੈਗੇ ਨੇ, ਸਾਰੇ ਦਾਅਵਾ ਕਰਨ ਕਿ ਉੱਥੇ ਹਜ਼ਾਰਾਂ ਕਿਸਾਨ ਪਹੁੰਚਣਗੇ ਟਰੈਕਟਰ ਲੈ ਕੇ, ਤੇ ਟਰੈਕਟਰ ਹਜ਼ਾਰਾਂ ਪਿੰਡਾਂ ਤੋਂ ਟਰੈਕਟਰ ਆਉਣੇ, ਕਹਿੰਦੇ ਟਰੈਕਟਰਾਂ ਨਾਲ ਘਿਰਾਓ ਕਰਾਂਗੇ ਅਸੀਂ। ਉਹ ਆ ਇੱਕ 17 ਜੁਲਾਈ ਨੂੰ ਨਵਤੇਜ ਸਿੰਘ, ਨਵਦੀਪ ਸਿੰਘ, ਨਵਦੀਪ ਸਿੰਘ ਨਵਦੀਪ ਜਲਵੇੜਾ ਦੀ ਰਿਹਾਈ ਲਈ ਐਸਐਸਪੀ ਦਫ਼ਤਰ ਅੰਬਾਲਾ ਦਾ ਘਿਰਾਓ ਕਰਨਗੇ ਕਿਸਾਨ।
ਨਵਦੀਪ ਜਲਵੇੜਾ,
ਇਹ 17 ਜੁਲਾਈ ਨੂੰ ਕੀਤਾ ਜਾਏਗਾ, ਇਹ ਵੀ ਕਿਸਾਨ ਕਰਨਗੇ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।